ਆਓ ਇੱਕ ਤੋਂ ਲੈ ਕੇ ਵੀਹ ਤੱਕ ਗਿਣਤੀ ਕਰੀਏ। ఒకాతి, రెండు, మూడు, నాలుగు, ఐదు, ఆరు, ఏడు, ఎనిమిది, తొమ్మిది, పది, పదకొండు, పన్నెండు, పదమూడు, పద పద్నాలుగు, పదిహేను, పదహారు, పదిహేడు, పద్దెనిమిది, ప పంతొమ్మిది, ఇరవై. ਹੁਣ ਤੁਸੀਂ ਸੋਚਦੇ ਹੋਵੋਗੇ ਕਿ ਮੈਂ ਕਿਹਾ ਤਾਂ ਸੀ ਕਿ ਇੱਕ ਤੋਂ ਵੀਹ ਤੱਕ ਗਿਣਤੀ ਕਰਾਂਗੇ ਤੇ ਇਹ ਕੀ ਬੋਲ ਗਿਆ। ਅਸਲ ਦੇ ਵਿੱਚ ਇੱਕ ਤੋਂ ਵੀਹ ਤੱਕ ਗਿਣਤੀ ਹੈ, ਇਹ ਹੈ ਤੇਲਗੂ ਦੇ ਵਿੱਚ। ਤਾਂ ਅੱਜ ਕੱਲ੍ਹ ਪੰਜਾਬ ਦੇ ਸਕੂਲਾਂ ਦੇ ਵਿੱਚ ਤੇਲਗੂ ਪੜ੍ਹਾਈ ਜਾ ਰਹੀ ਆ। ਹੁਣ ਸਵਾਲ ਇੱਥੇ ਹੈ ਕਿ ਭਾਸ਼ਾ ਕੋਈ ਵੀ ਮਾੜੀ ਨਹੀਂ ਹੈ, ਭਾਸ਼ਾ ਸਾਰੀਆਂ ਹੀ ਸਤਿਕਾਰਯੋਗ ਹੈ, ਪਰ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਕੀ ਸਾਡੇ ਬੱਚਿਆਂ ਨੂੰ ਸਾਡੀ ਭਾਸ਼ਾ ਆਉਂਦੀ ਹੈ? ਕੀ ਉਹਨਾਂ ਨੂੰ ਪੰਜਾਬੀ ਭਾਸ਼ਾ ਆ ਰਹੀ ਹੈ? ਜੇਕਰ ਸਾਡੇ ਬੱਚਿਆਂ ਨੂੰ ਪੰਜਾਬੀ ਭਾਸ਼ਾ ਪੂਰਨ ਰੂਪ 'ਚ ਆਉਂਦੀ ਹੈ ਤਾਂ ਤੁਸੀਂ ਪੜ੍ਹਾਓ। ਬੱਚਿਆਂ ਨੂੰ ਪੰਜਾਬੀ ਭਾਸ਼ਾ ਨਹੀਂ ਆਉਂਦੀ, ਤੁਸੀਂ ਪੜ੍ਹਾ ਰਹੇ ਹੋ ਤੇਲਗੂ, ਤਾਂ ਹੁਣ ਇੱਥੇ ਸਵਾਲ ਖੜਾ ਬਣਦਾ। ਹੁਣ ਮੈਂ ਤੁਹਾਨੂੰ ਹੋਰ ਵੀ ਸ਼ਬਦ ਬੋਲਦਾ, ਇਹ ਤਾਂ ਸੀ ਭਾਸ਼ਾ। ਆਪਾਂ ਪੰਜਾਬੀ ਦੇ ਵਿੱਚ ਜਿਹੜੇ ਆਪਣੇ ਰਿਸ਼ਤੇ ਆ, ਜਿਨ੍ਹਾਂ ਦੀ ਜਗ੍ਹਾ ਅੱਜ ਅੰਕਲ ਨੇ ਲੈ ਲਈ ਹੈ, ਚਾਹੇ ਉਹ ਚਾਚਾ, ਤਾਇਆ, ਮਾਮਾ, ਉਹ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਬਾਰੇ ਤਾਂ ਸਾਡੇ ਬੱਚਿਆਂ ਨੂੰ ਜਾਣਕਾਰੀ ਨਹੀਂ। ਬੱਚੇ ਹੁਣ ਅੰਕਲ ਕਹਿ ਕੇ ਸਾਰ ਦਿੰਦੇ ਆ। ਤੇ ਬੱਚਿਆਂ ਨੂੰ ਕੀ ਪੜ੍ਹਾਇਆ ਜਾ ਰਿਹਾ ਜੀ? ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਪਿਤਾ ਨੂੰ ਕਹਿਣਾ ਟਾਂਡਰੀ, ਹਾਲਾਂਕਿ ਸਾਡੇ ਹੁਣ ਡੈਡ ਹੋ ਚੁੱਕਿਆ, ਕੋਈ ਮੈਨੂੰ ਨਹੀਂ ਲੱਗਦਾ ਕਿਸੇ ਘਰ 'ਚ ਪਿਤਾ ਕਹਿੰਦਾ ਹੋਊਗਾ। ਪਿਤਾ ਨੂੰ ਕਹਿੰਦੇ ਆ ਟਾਂਡਰੀ, ਮਾਤਾ ਨੂੰ ਕਹਿੰਦੇ ਆ ਤਾਲੀ, ਦਾਦਾ, ਨਾਨਾ, ਤਤਾਇਆ, ਆ ਦਾਦੀ, ਨਾਨੀ, ਅਮੰਮਾ, ਤਾ ਚਾਚਾ, ਤਾਇਆ, ਮਮਾਇਆ, ਮਾਸੀ, ਤਾਈ, ਚਾਚੀ, ਭੂਆ, ਮਾਮੀ, ਅਤਾ, ਮਾਮੇ ਨੂੰ ਮਮਾਇਆ, ਮਾਸੜ ਨੂੰ ਮਾਨਸਨ, ਭਰਾ ਨੂੰ ਸੋਡੂ ਸੋਡਾ ਰੜੂ, ਸਾਡੇ ਬਰੋ ਬਣ ਚੁੱਕਿਆ, ਭੈਣ ਨੂੰ ਸਡਾਰੀ, ਭਾਬੀ ਨੂੰ ਵੜੀਨਾ, ਮੁੰਡੇ ਨੂੰ ਅਥਾਈ, ਕੁੜੀ ਨੂੰ ਅਮਾਈ, ਬੱਚੇ ਨੂੰ ਪਿਲਵਾਡੂ। ਮਤਲਬ ਜਿਹੜੇ ਸ਼ਬਦ ਹਾਲੇ ਸਾਡੇ ਬੱਚਿਆਂ ਨੇ ਸਾਡੀ ਭਾਸ਼ਾ ਦੇ ਨਹੀਂ ਸਿੱਖੇ, ਅਸੀਂ ਹੋਰ ਭਾਸ਼ਾਵਾਂ ਦੇ ਵਿੱਚ ਸਿਖਾਉਣ ਜਾ ਰਹੇ ਹਾਂ। ਇਹ ਕਿੰਨੀ ਕੁ ਸਿਆਣਪ ਹੈ? ਪਹਿਲਾਂ ਪੰਜਾਬੀ ਨੂੰ ਪਰਪੱਕ ਕਰਵਾਓ। ਸਕੂਲਾਂ ਵਿੱਚ ਤਾਂ ਪੰਜਾਬੀ ਬੋਲਣ ਦੇ ਪੰਜਾਬ 'ਚ ਜੁਰਮਾਨੇ ਹੋ ਰਹੇ ਆ। ਪੰਜਾਬ ਦੇ ਵਿੱਚ ਪੰਜਾਬੀ ਦੇ ਵਿੱਚ ਕੋਈ ਲੈਟਰ ਜਾਰੀ ਨਹੀਂ ਹੋ ਰਿਹਾ। ਅਦਾਲਤਾਂ ਦੀ ਭਾਸ਼ਾ ਸਾਡੀ ਅੰਗਰੇਜ਼ੀ ਹੈ। ਜਦੋਂ ਸਾਡੀ ਭਾਸ਼ਾ ਬਹੁ ਗਿਣਤੀ ਦੇ ਵਿੱਚ ਪੰਜਾਬ ਦੀ ਹੋਈ ਨਹੀਂ, ਵਪਾਰ ਦੀ ਭਾਸ਼ਾ ਸਾਡੀ, ਜਿੰਨਾ ਚਿਰ ਕੋਈ ਭਾਸ਼ਾ ਵਪਾਰ ਦੀ ਭਾਸ਼ਾ ਨਹੀਂ ਬਣਦੀ, ਉਹ ਕਾਮਯਾਬ ਨਹੀਂ ਹੁੰਦੀ। ਸੋ ਸਾਡੇ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ, ਸਾਡੇ ਗਾਂਹ ਹੁਣ ਤੇਲਗੂ ਪੜ੍ਹਾਉਣ ਚੱਲੇ ਆ। ਉਹ ਮਤਲਬ ਅੱਗਾ ਦੌੜ ਪਿੱਛਾ ਚੌੜ, ਇਹ ਇਹ ਤਾਂ ਉਹ ਗੱਲ ਹੀ ਹੈ, ਮਤਲਬ ਕਿ ਅੱਗੇ ਨੂੰ ਭੱਜ ਰਹੇ ਆ, ਪਿਛਲੀਆਂ ਚੀਜ਼ਾਂ ਛੱਡ ਰਹੇ ਆ। ਸੋ ਇਹ ਚੀਜ਼ ਬੋਲਣ ਦਾ ਮਕਸਦ ਸੀ ਕਿ ਸਾਡੇ ਸਕੂਲਾਂ 'ਚ ਹੁਣ ਸਮਰ ਕੈਂਪ ਦੇ ਦੌਰਾਨ ਬੱਚਿਆਂ ਨੂੰ ਇਹ ਚੀਜ਼ਾਂ ਪੜ੍ਹਾਈਆਂ ਜਾ ਰਹੀਆਂ ਕਿ ਤੁਸੀਂ ਤੇਲਗੂ ਭਾਸ਼ਾ ਸਿੱਖਣੀ ਹੈ। ਤਾਂ ਤੇਲਗੂ ਭਾਸ਼ਾ ਦੇ ਮੈਂ ਜਿਹੜੇ ਸ਼ਬਦ ਬੋਲੇ ਆ, ਉਹ ਬੱਚਿਆਂ ਨੂੰ ਕਦੋਂ ਯਾਦ ਆਉਣਗੇ? ਬੱਚਿਆਂ ਨੂੰ ਤਾਂ ਆਪਣੀ ਭਾਸ਼ਾ ਦੇ ਸ਼ਬਦ ਨਹੀਂ ਯਾਦ ਹੋ ਰਹੇ। ਬੱਚਿਆਂ ਨੂੰ ਸਾਡਿਆਂ ਨੂੰ ਅੱਜ ਕੱਲ੍ਹ ਇਹ ਨਹੀਂ ਪਤਾ ਕਿ ਚਾਚਾ, ਮਾਮਾ, ਤਾਇਆ, ਫੁੱਫੜ, ਇਹ ਸਾਰੇ ਅਲੱਗ-ਅਲੱਗ ਸ਼ਬਦ ਆ, ਉਹਨਾਂ ਨੇ ਇੱਕ ਅੰਕਲ ਬਣਾਇਆ ਹੋਇਆ। ਸੋ ਸਾਨੂੰ ਪਹਿਲਾਂ ਸਾਡੀ ਭਾਸ਼ਾ ਸਿਖਾਉਣੀ ਚਾਹੀਦੀ ਹੈ। ਸਾਨੂੰ ਸਾਡੀ ਸਾਡੇ ਬੱਚਿਆਂ ਨੂੰ ਭਾਸ਼ਾ ਨਹੀਂ ਆਉਂਦੀ, ਸਾਡੇ ਬੱਚਿਆਂ ਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ, ਸਾਡੇ ਬੱਚਿਆਂ ਨੂੰ ਪੰਜਾਬੀ ਚੱਜ ਨਾਲ ਬੋਲਣੀ ਨਹੀਂ ਆਉਂਦੀ, ਤੇ ਸਾਡੇ ਬੱਚਿਆਂ ਨੂੰ ਹੁਣ ਸਕੂਲਾਂ 'ਚ ਤੇਲਗੂ ਸਿਖਾਈ ਜਾ ਰਹੀ ਹੈ। ਭਗਵੰਤ ਮਾਨ ਸਰਕਾਰ ਦਾ ਜਿਹੜਾ ਇਹ ਫੈਸਲਾ ਹੈ, ਇਹਨੂੰ ਇਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਹੁਣ ਇਹ ਸ਼ੁਰੂ ਵੀ ਕਰ ਦਿੱਤਾ ਹੈ, ਪੰਜਾਬ ਦੇ ਸਕੂਲਾਂ ਦੇ ਵਿੱਚ ਇਸ ਵਕਤ ਤੇਲਗੂ ਬੁਲਾਉਣੀ ਸ਼ੁਰੂ ਵੀ ਕਰ ਦਿੱਤੀ ਹੈ। ਹੁਣ ਇਹ ਗੱਲ ਨਹੀਂ ਸਮਝ ਆਉਂਦੀ ਕਿ ਉਧਰ ਸਾਊਥ ਸਾਈਡ, ਉਧਰਲੀ ਸਾਈਡ ਸਾਡੇ ਬੱਚਿਆਂ ਨੇ ਪਤਾ ਨਹੀਂ ਕਦੋਂ ਜਾਣਾ ਹੈ, ਪਤਾ ਨਹੀਂ ਸਾਡੇ ਬੱਚਿਆਂ ਨੇ ਉਹਨਾਂ ਨਾਲ ਕਦੋਂ ਵਾਰਤਾਲਾਪ ਕਰਨੀ ਹੈ, ਪਰ ਸਾਨੂੰ ਉਹ ਸਿਖਾਈ ਜਾ ਰਹੀ ਹੈ। ਤੇ ਜਿਹੜੀਆਂ ਸਾਡੀ ਮਾਤ ਭਾਸ਼ਾ ਹੈ, ਜਿਹਦੇ 'ਚ ਹਰ ਰੋਜ਼ ਵਿਚਰਨਾ ਹੈ, ਜਿਹੜੀ ਕਮਜ਼ੋਰ ਹੁੰਦੀ ਜਾਂਦੀ ਹੈ। ਅੱਜ ਕੱਲ੍ਹ ਬੱਚੇ ਦੁਕਾਨਾਂ 'ਤੇ ਜਾ ਕੇ ਇਹ ਨਹੀਂ ਕਹਿੰਦੇ ਵੀਰੇ ਆਹ ਸਮਾਨ ਦੇਈ, ਉੱਥੇ ਕਹਿਣਗੇ ਬਈਆ ਆਹ ਸਮਾਨ ਦੇਣਾ। ਮਤਲਬ ਕਿ ਸਾਡੇ ਤਾਂ ਰੋਮ ਰੋਮ 'ਚ ਹਿੰਦੀ ਤੇ ਅੰਗਰੇਜ਼ੀ ਵਾੜ ਦਿੱਤੀ, ਤੇ ਹਾਲੇ ਅਸੀਂ ਕਹਿ ਰਹੇ ਹਾਂ ਕਿ ਜੀ ਅਸੀਂ ਤੇਲਗੂ ਸਿਖਾਉਣੀ ਹੈ। ਪਹਿਲਾਂ ਪੰਜਾਬ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਸੁਖਪਾਲ ਸਿੰਘ ਖਹਿਰਾ ਜਾਂ ਹੋਰ ਲੀਡਰਾਂ ਨੂੰ ਪੰਜਾਬੀ ਦੇ ਨਾਂ ਤੇ ਟਿੱਚਰਾਂ ਕਰਦੇ ਆ, ਤੁਸੀਂ ਸਨਾਵਰ 'ਚ ਪੜ੍ਹੇ ਆ, ਤੁਸੀਂ ਫਲਾਨੇ ਪੜ੍ਹੇ ਆ, ਤੁਹਾਨੂੰ ਕੀ ਪਤਾ ਪੰਜਾਬੀ ਦਾ। ਮਾਨ ਸਾਹਿਬ, ਆ ਜਿਹੜਾ ਕੁਝ ਤੁਸੀਂ ਪੜ੍ਹਾ ਰਹੇ ਹੋ ਬੱਚਿਆਂ ਨੂੰ ਪੰਜਾਬੀ ਦਾ ਉਦੋਂ ਵੀ ਨਹੀਂ ਪਤਾ ਲੱਗਣਾ ਬੱਚਿਆਂ ਨੂੰ। ਬੱਚੇ ਅੱਜ ਕੱਲ੍ਹ ਕੀ ਬੋਲ ਰਹੇ ਆ? ਜਾਂ ਹਿੰਦੀ ਬੋਲ ਰਹੇ ਆ ਜਾਂ ਅੰਗਰੇਜ਼ੀ ਬੋਲ ਰਹੇ ਆ। ਸਕੂਲ ਦੇ ਵਿੱਚ ਤੁਸੀਂ ਕਿਸੇ ਪ੍ਰਾਈਵੇਟ ਦੇ ਚਲੇ ਜਾਓ, ਪੰਜਾਬੀ ਬੋਲ ਕੇ ਕੋਈ ਖੁਸ਼ ਨਹੀਂ। ਤੁਹਾਡਾ ਬੱਚਾ, ਕੋਈ ਵੀ ਬੱਚਾ ਜਿਹੜਾ ਪ੍ਰਾਈਵੇਟ ਸਕੂਲ 'ਚ ਜਾਂਦਾ ਹੈ, ਉਹ ਘਰੇ ਆ ਕੇ ਹਿੰਦੀ 'ਚ ਹੀ ਗੱਲਬਾਤ ਕਰੀ ਜਾਂਦਾ, ਕਿਉਂਕਿ ਉਹ ਸਕੂਲ ਦਾ ਮਾਹੌਲ ਇਸ ਤਰੀਕੇ ਦਾ। ਸੋ ਪਹਿਲਾਂ ਆਪਣੀ ਭਾਸ਼ਾ 'ਤੇ ਜ਼ੋਰ ਦਿਓ, ਪਹਿਲਾਂ ਆਪਣੀ ਭਾਸ਼ਾ ਪੜ੍ਹਾਓ, ਫਿਰ ਇਹ ਗੱਲਾਂ ਬਾਅਦ 'ਚ ਹੋਣਗੀਆਂ। ਪਹਿਲਾਂ ਆਪਣੀ, ਉਹ ਕਹਿੰਦੇ ਆ ਗੁਰਦਾਸ ਮਾਨ ਦਾ ਵੀ ਗਾਣਾ, ਹਾਲਾਂਕਿ ਉਹਨਾਂ ਨੂੰ ਭਾਸ਼ਾ ਲਈ ਬੜਾ ਟਾਰਗੇਟ ਕੀਤਾ ਗਿਆ, ਪਰ ਉਹਨਾਂ ਦੇ ਇੱਕ ਗਾਣੇ 'ਚ ਸ਼ਬਦ ਹੈ ਕਿ ਹਰ ਬੋਲੀ ਸਿੱਖੋ ਸਿੱਖਣੀ ਵੀ ਚਾਹੀਦੀ, ਪਰ ਪੱਕੀ ਵੇਖ ਕੇ ਕੱਚੀ ਨਹੀਂ ਢਾਈ ਦੀ। ਮਤਲਬ ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਹਰ ਬੋਲੀ ਸਿੱਖੋ ਸਿੱਖਣੀ ਚਾਹੀਦੀ ਹੈ, ਪਰ ਪਹਿਲਾਂ ਆਪਦੀ ਤਾਂ ਹੋਵੇ ਨਾ, ਪਹਿਲਾਂ ਆਪਦੀ ਤਾਂ ਪਰਪੱਕ ਹੋਵੋ। ਬੱਚਿਆਂ ਨੂੰ ਕੀ ਸਾਰੇ ਭਾਸ਼ਾ ਦੇ ਸਾਡੇ ਦੇ ਸ਼ਬਦ ਆਉਂਦੇ ਆ? ਕੀ ਬੱਚਿਆਂ ਨੂੰ ਪਤਾ ਹੁਣ ਆਥਣ ਕੀ ਹੁੰਦਾ ਹੈ? ਕੀ ਪਤਾ ਬੱਚਿਆਂ ਨੂੰ ਵੀ ਜਿਹੜੇ ਸਾਡੇ ਪੂਰੇ ਠੇਠ ਸ਼ਬਦ ਪੰਜਾਬੀ ਦੇ ਉਹ ਉਹ ਕਿਤੇ ਸਿਖਾਏ ਆ ਕਿਸੇ ਨੇ? ਉਹ ਤਾਂ ਸਿਖਾਏ ਨਹੀਂ ਜਾ ਰਹੇ। ਬੱਚਿਆਂ ਨੂੰ ਬੜੇ ਅਜਿਹੇ ਸ਼ਬਦ ਆ ਜਿਹੜੇ ਸਾਡੇ ਤੋਂ ਵਿਸਰ ਗਏ ਆ। ਅੱਜ ਕੱਲ੍ਹ ਉਹ ਸਾਡੀ ਭਾਸ਼ਾ 'ਚ ਨਹੀਂ, ਜੇ ਕੋਈ ਬੋਲਦਾ ਉਹਨੂੰ ਐਂ ਲੱਗਦਾ ਕਿ ਬਹੁਤ ਹੈ। ਜੇ ਕੋਈ ਮਤਲਬ ਪੰਜਾਬੀ ਦੇ ਬੜੇ ਠੇਠ ਸ਼ਬਦ ਆ, ਉਹਨਾਂ ਨੂੰ ਜੇ ਕੋਈ ਬੋਲਦਾ ਤਾਂ ਐਂ ਲੱਗਦਾ ਕਿ ਇਹ ਤਾਂ ਯਾਰ ਬਹੁਤ ਕੋਈ ਵਲਗਰ ਚੀਜ਼ ਬੋਲ ਰਿਹਾ, ਹਾਲਾਂਕਿ ਉਹ ਸਾਡੀ ਪੂਰੀ ਠੇਠ ਭਾਸ਼ਾ ਹੈ, ਜਿਵੇਂ ਰੰਨ ਕਹਿ ਦਿੰਦੇ ਹਾਂ ਅਸੀਂ। ਮਤਲਬ ਇਹ ਚੀਜ਼ਾਂ ਨੂੰ ਸਿਖਾਉਣ ਦੀ ਲੋੜ ਆ। ਪਹਿਲਾਂ ਆਪਣੀ ਭਾਸ਼ਾ ਤੇ ਪਰਪੱਕ ਬਣਾਓ, ਫਿਰ ਜਿਹੜੀ ਹੈ ਇਹ ਤੇਲਗੂ ਭਾਸ਼ਾ ਜਿਹੜੀ ਆ ਉਹ ਸਿਖਾਉਣੀ ਚਾਹੀਦੀ ਹੈ। ਜਿਹੜਾ ਬੱਚਾ ਆਪਦੀ ਭਾਸ਼ਾ ਨਾ ਸਿੱਖ ਸਕਿਆ, ਉਹ ਕਿਸੇ ਦੀ ਭਾਸ਼ਾ ਕੀ ਸਿੱਖੂਗਾ? ਜਿਹਨੂੰ ਆਪਦੀ ਭਾਸ਼ਾ ਹੀ ਨਹੀਂ ਪਤਾ ਕਿ ਮੇਰੀ ਭਾਸ਼ਾ ਕੀ ਹੈ, ਉਹ ਦੂਜੇ ਦੀ ਕੀ ਸਿੱਖੂਗਾ? ਸੋ ਇਹਨਾਂ ਚੀਜ਼ਾਂ ਤੇ ਗੌਰ, ਇਹ ਨਾ ਹੋਵੇ ਕਿ ਕੇਂਦਰ ਦੀਆਂ ਪਾਲਿਸੀਆਂ ਲਾਗੂ ਕਰਦੇ ਕਰਦੇ ਪੰਜਾਬ ਦੀ ਜਿਹੜੀ ਸਿੱਖਿਆ ਪ੍ਰਣਾਲੀ ਹੈ ਜਾਂ ਪੰਜਾਬ ਦੇ ਬੱਚਿਆਂ ਦਾ ਬੇੜਾ ਹੀ ਬੈਠ ਜਾਵੇ। ਆਓ ਇੱਕ ਤੋਂ ਲੈ ਕੇ ਵੀਹ ਤੱਕ ਗਿਣਤੀ ਕਰੀਏ। ఒకాతి, రెండు, మూడు, నాలుగు, ఐదు, ఆరు, ఏడు, ఎనిమిది, తొమ్మిది, పది, పదకొండు, పన్నెండు, పదమూడు, పద పద్నాలుగు, పదిహేను, పదహారు, పదిహేడు, పద్దెనిమిది, ప పానా తొమ్మిది, ఇరవై. ਹੁਣ ਤੁਸੀਂ ਸੋਚਦੇ ਹੋਵੋਗੇ ਕਿ ਮੈਂ ਕਿਹਾ ਤਾਂ ਸੀ ਕਿ ਇੱਕ ਤੋਂ ਵੀਹ ਤੱਕ ਗਿਣਤੀ ਕਰਾਂਗੇ ਤੇ ਇਹ ਕੀ ਬੋਲ ਗਿਆ। ਅਸਲ ਦੇ ਵਿੱਚ ਇੱਕ ਤੋਂ ਵੀਹ ਤੱਕ ਗਿਣਤੀ ਹੈ, ਇਹ ਹੈ ਤੇਲਗੂ ਦੇ ਵਿੱਚ। ਤਾਂ ਅੱਜ ਕੱਲ੍ਹ ਪੰਜਾਬ ਦੇ ਸਕੂਲਾਂ ਦੇ ਵਿੱਚ ਤੇਲਗੂ ਪੜ੍ਹਾਈ ਜਾ ਰਹੀ ਆ। ਹੁਣ ਸਵਾਲ ਇੱਥੇ ਹੈ ਕਿ ਭਾਸ਼ਾ ਕੋਈ ਵੀ ਮਾੜੀ ਨਹੀਂ ਹੈ, ਭਾਸ਼ਾ ਸਾਰੀਆਂ ਹੀ ਸਤਿਕਾਰਯੋਗ ਹੈ, ਪਰ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਕੀ ਸਾਡੇ ਬੱਚਿਆਂ ਨੂੰ ਸਾਡੀ ਭਾਸ਼ਾ ਆਉਂਦੀ ਹੈ? ਕੀ ਉਹਨਾਂ ਨੂੰ ਪੰਜਾਬੀ ਭਾਸ਼ਾ ਆ ਰਹੀ ਹੈ?
ਜੇਕਰ ਸਾਡੇ ਬੱਚਿਆਂ ਨੂੰ ਪੰਜਾਬੀ ਭਾਸ਼ਾ ਪੂਰਨ ਰੂਪ 'ਚ ਆਉਂਦੀ ਹੈ ਤਾਂ ਤੁਸੀਂ ਪੜ੍ਹਾਓ। ਬੱਚਿਆਂ ਨੂੰ ਪੰਜਾਬੀ ਭਾਸ਼ਾ ਨਹੀਂ ਆਉਂਦੀ, ਤੁਸੀਂ ਪੜ੍ਹਾ ਰਹੇ ਹੋ ਤੇਲਗੂ, ਤਾਂ ਹੁਣ ਇੱਥੇ ਸਵਾਲ ਖੜਾ ਬਣਦਾ। ਹੁਣ ਮੈਂ ਤੁਹਾਨੂੰ ਹੋਰ ਵੀ ਸ਼ਬਦ ਬੋਲਦਾ, ਇਹ ਤਾਂ ਸੀ ਭਾਸ਼ਾ। ਆਪਾਂ ਪੰਜਾਬੀ ਦੇ ਵਿੱਚ ਜਿਹੜੇ ਆਪਣੇ ਰਿਸ਼ਤੇ ਆ, ਜਿਨ੍ਹਾਂ ਦੀ ਜਗ੍ਹਾ ਅੱਜ ਅੰਕਲ ਨੇ ਲੈ ਲਈ ਹੈ, ਚਾਹੇ ਉਹ ਚਾਚਾ, ਤਾਇਆ, ਮਾਮਾ, ਉਹ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਬਾਰੇ ਤਾਂ ਸਾਡੇ ਬੱਚਿਆਂ ਨੂੰ ਜਾਣਕਾਰੀ ਨਹੀਂ। ਬੱਚੇ ਹੁਣ ਅੰਕਲ ਕਹਿ ਕੇ ਸਾਰ ਦਿੰਦੇ ਆ। ਤੇ ਬੱਚਿਆਂ ਨੂੰ ਕੀ ਪੜ੍ਹਾਇਆ ਜਾ ਰਿਹਾ ਜੀ? ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਪਿਤਾ ਨੂੰ ਕਹਿਣਾ ਟਾਂਡਰੀ, ਹਾਲਾਂਕਿ ਸਾਡੇ ਹੁਣ ਡੈਡ ਹੋ ਚੁੱਕਿਆ, ਕੋਈ ਮੈਨੂੰ ਨਹੀਂ ਲੱਗਦਾ ਕਿਸੇ ਘਰ 'ਚ ਪਿਤਾ ਕਹਿੰਦਾ ਹੋਊਗਾ। ਪਿਤਾ ਨੂੰ ਕਹਿੰਦੇ ਆ ਟਾਂਡਰੀ, ਮਾਤਾ ਨੂੰ ਕਹਿੰਦੇ ਆ ਤਾਲੀ, ਦਾਦਾ, ਨਾਨਾ, ਤਤਾਇਆ, ਆ ਦਾਦੀ, ਨਾਨੀ, ਅਮੰਮਾ, ਤਾ ਚਾਚਾ, ਤਾਇਆ, ਮਮਾਇਆ, ਮਾਸੀ, ਤਾਈ, ਚਾਚੀ, ਭੂਆ, ਮਾਮੀ, ਅਤਾ, ਮਾਮੇ ਨੂੰ ਮਮਾਇਆ, ਮਾਸੜ ਨੂੰ ਮਾਨਸਨ, ਭਰਾ ਨੂੰ ਸੋਡੂ ਸੋਡਾ ਰੜੂ, ਸਾਡੇ ਬਰੋ ਬਣ ਚੁੱਕਿਆ, ਭੈਣ ਨੂੰ ਸਡਾਰੀ, ਭਾਬੀ ਨੂੰ ਵੜੀਨਾ, ਮੁੰਡੇ ਨੂੰ ਅਥਾਈ, ਕੁੜੀ ਨੂੰ ਅਮਾਈ, ਬੱਚੇ ਨੂੰ ਪਿਲਵਾਡੂ। ਮਤਲਬ ਜਿਹੜੇ ਸ਼ਬਦ ਹਾਲੇ ਸਾਡੇ ਬੱਚਿਆਂ ਨੇ ਸਾਡੀ ਭਾਸ਼ਾ ਦੇ ਨਹੀਂ ਸਿੱਖੇ, ਅਸੀਂ ਹੋਰ ਭਾਸ਼ਾਵਾਂ ਦੇ ਵਿੱਚ ਸਿਖਾਉਣ ਜਾ ਰਹੇ ਹਾਂ। ਇਹ ਕਿੰਨੀ ਕੁ ਸਿਆਣਪ ਹੈ? ਪਹਿਲਾਂ ਪੰਜਾਬੀ ਨੂੰ ਪਰਪੱਕ ਕਰਵਾਓ। ਸਕੂਲਾਂ ਵਿੱਚ ਤਾਂ ਪੰਜਾਬੀ ਬੋਲਣ ਦੇ ਪੰਜਾਬ 'ਚ ਜੁਰਮਾਨੇ ਹੋ ਰਹੇ ਆ। ਪੰਜਾਬ ਦੇ ਵਿੱਚ ਪੰਜਾਬੀ ਦੇ ਵਿੱਚ ਕੋਈ ਲੈਟਰ ਜਾਰੀ ਨਹੀਂ ਹੋ ਰਿਹਾ। ਅਦਾਲਤਾਂ ਦੀ ਭਾਸ਼ਾ ਸਾਡੀ ਅੰਗਰੇਜ਼ੀ ਹੈ। ਜਦੋਂ ਸਾਡੀ ਭਾਸ਼ਾ ਬਹੁ ਗਿਣਤੀ ਦੇ ਵਿੱਚ ਪੰਜਾਬ ਦੀ ਹੋਈ ਨਹੀਂ, ਵਪਾਰ ਦੀ ਭਾਸ਼ਾ ਸਾਡੀ, ਜਿੰਨਾ ਚਿਰ ਕੋਈ ਭਾਸ਼ਾ ਵਪਾਰ ਦੀ ਭਾਸ਼ਾ ਨਹੀਂ ਬਣਦੀ, ਉਹ ਕਾਮਯਾਬ ਨਹੀਂ ਹੁੰਦੀ। ਸੋ ਸਾਡੇ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ, ਸਾਡੇ ਗਾਂਹ ਹੁਣ ਤੇਲਗੂ ਪੜ੍ਹਾਉਣ ਚੱਲੇ ਆ। ਉਹ ਮਤਲਬ ਅੱਗਾ ਦੌੜ ਪਿੱਛਾ ਚੌੜ, ਇਹ ਇਹ ਤਾਂ ਉਹ ਗੱਲ ਹੀ ਹੈ, ਮਤਲਬ ਕਿ ਅੱਗੇ ਨੂੰ ਭੱਜ ਰਹੇ ਆ, ਪਿਛਲੀਆਂ ਚੀਜ਼ਾਂ ਛੱਡ ਰਹੇ ਆ। ਸੋ ਇਹ ਚੀਜ਼ ਬੋਲਣ ਦਾ ਮਕਸਦ ਸੀ ਕਿ ਸਾਡੇ ਸਕੂਲਾਂ 'ਚ ਹੁਣ ਸਮਰ ਕੈਂਪ ਦੇ ਦੌਰਾਨ ਬੱਚਿਆਂ ਨੂੰ ਇਹ ਚੀਜ਼ਾਂ ਪੜ੍ਹਾਈਆਂ ਜਾ ਰਹੀਆਂ ਕਿ ਤੁਸੀਂ ਤੇਲਗੂ ਭਾਸ਼ਾ ਸਿੱਖਣੀ ਹੈ। ਤਾਂ ਤੇਲਗੂ ਭਾਸ਼ਾ ਦੇ ਮੈਂ ਜਿਹੜੇ ਸ਼ਬਦ ਬੋਲੇ ਆ, ਉਹ ਬੱਚਿਆਂ ਨੂੰ ਕਦੋਂ ਯਾਦ ਆਉਣਗੇ? ਬੱਚਿਆਂ ਨੂੰ ਤਾਂ ਆਪਣੀ ਭਾਸ਼ਾ ਦੇ ਸ਼ਬਦ ਨਹੀਂ ਯਾਦ ਹੋ ਰਹੇ। ਬੱਚਿਆਂ ਨੂੰ ਸਾਡਿਆਂ ਨੂੰ ਅੱਜ ਕੱਲ੍ਹ ਇਹ ਨਹੀਂ ਪਤਾ ਕਿ ਚਾਚਾ, ਮਾਮਾ, ਤਾਇਆ, ਫੁੱਫੜ, ਇਹ ਸਾਰੇ ਅਲੱਗ-ਅਲੱਗ ਸ਼ਬਦ ਆ, ਉਹਨਾਂ ਨੇ ਇੱਕ ਅੰਕਲ ਬਣਾਇਆ ਹੋਇਆ। ਸੋ ਸਾਨੂੰ ਪਹਿਲਾਂ ਸਾਡੀ ਭਾਸ਼ਾ ਸਿਖਾਉਣੀ ਚਾਹੀਦੀ ਹੈ। ਸਾਨੂੰ ਸਾਡੀ ਸਾਡੇ ਬੱਚਿਆਂ ਨੂੰ ਭਾਸ਼ਾ ਨਹੀਂ ਆਉਂਦੀ, ਸਾਡੇ ਬੱਚਿਆਂ ਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ, ਸਾਡੇ ਬੱਚਿਆਂ ਨੂੰ ਪੰਜਾਬੀ ਚੱਜ ਨਾਲ ਬੋਲਣੀ ਨਹੀਂ ਆਉਂਦੀ, ਤੇ ਸਾਡੇ ਬੱਚਿਆਂ ਨੂੰ ਹੁਣ ਸਕੂਲਾਂ 'ਚ ਤੇਲਗੂ ਸਿਖਾਈ ਜਾ ਰਹੀ ਹੈ। ਭਗਵੰਤ ਮਾਨ ਸਰਕਾਰ ਦਾ ਜਿਹੜਾ ਇਹ ਫੈਸਲਾ ਹੈ, ਇਹਨੂੰ ਇਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਹੁਣ ਇਹ ਸ਼ੁਰੂ ਵੀ ਕਰ ਦਿੱਤਾ ਹੈ, ਪੰਜਾਬ ਦੇ ਸਕੂਲਾਂ ਦੇ ਵਿੱਚ ਇਸ ਵਕਤ ਤੇਲਗੂ ਬੁਲਾਉਣੀ ਸ਼ੁਰੂ ਵੀ ਕਰ ਦਿੱਤੀ ਹੈ। ਹੁਣ ਇਹ ਗੱਲ ਨਹੀਂ ਸਮਝ ਆਉਂਦੀ ਕਿ ਉਧਰ ਸਾਊਥ ਸਾਈਡ, ਉਧਰਲੀ ਸਾਈਡ ਸਾਡੇ ਬੱਚਿਆਂ ਨੇ ਪਤਾ ਨਹੀਂ ਕਦੋਂ ਜਾਣਾ ਹੈ, ਪਤਾ ਨਹੀਂ ਸਾਡੇ ਬੱਚਿਆਂ ਨੇ ਉਹਨਾਂ ਨਾਲ ਕਦੋਂ ਵਾਰਤਾਲਾਪ ਕਰਨੀ ਹੈ, ਪਰ ਸਾਨੂੰ ਉਹ ਸਿਖਾਈ ਜਾ ਰਹੀ ਹੈ। ਤੇ ਜਿਹੜੀਆਂ ਸਾਡੀ ਮਾਤ ਭਾਸ਼ਾ ਹੈ, ਜਿਹਦੇ 'ਚ ਹਰ ਰੋਜ਼ ਵਿਚਰਨਾ ਹੈ, ਜਿਹੜੀ ਕਮਜ਼ੋਰ ਹੁੰਦੀ ਜਾਂਦੀ ਹੈ। ਅੱਜ ਕੱਲ੍ਹ ਬੱਚੇ ਦੁਕਾਨਾਂ 'ਤੇ ਜਾ ਕੇ ਇਹ ਨਹੀਂ ਕਹਿੰਦੇ ਵੀਰੇ ਆਹ ਸਮਾਨ ਦੇਈ, ਉੱਥੇ ਕਹਿਣਗੇ ਬਈਆ ਆਹ ਸਮਾਨ ਦੇਣਾ। ਮਤਲਬ ਕਿ ਸਾਡੇ ਤਾਂ ਰੋਮ ਰੋਮ 'ਚ ਹਿੰਦੀ ਤੇ ਅੰਗਰੇਜ਼ੀ ਵਾੜ ਦਿੱਤੀ, ਤੇ ਹਾਲੇ ਅਸੀਂ ਕਹਿ ਰਹੇ ਹਾਂ ਕਿ ਜੀ ਅਸੀਂ ਤੇਲਗੂ ਸਿਖਾਉਣੀ ਹੈ। ਪਹਿਲਾਂ ਪੰਜਾਬ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਸੁਖਪਾਲ ਸਿੰਘ ਖਹਿਰਾ ਜਾਂ ਹੋਰ ਲੀਡਰਾਂ ਨੂੰ ਪੰਜਾਬੀ ਦੇ ਨਾਂ ਤੇ ਟਿੱਚਰਾਂ ਕਰਦੇ ਆ, ਤੁਸੀਂ ਸਨਾਵਰ 'ਚ ਪੜ੍ਹੇ ਆ, ਤੁਸੀਂ ਫਲਾਨੇ ਪੜ੍ਹੇ ਆ, ਤੁਹਾਨੂੰ ਕੀ ਪਤਾ ਪੰਜਾਬੀ ਦਾ। ਮਾਨ ਸਾਹਿਬ, ਆ ਜਿਹੜਾ ਕੁਝ ਤੁਸੀਂ ਪੜ੍ਹਾ ਰਹੇ ਹੋ ਬੱਚਿਆਂ ਨੂੰ ਪੰਜਾਬੀ ਦਾ, ਉਦੋਂ ਵੀ ਨਹੀਂ ਪਤਾ ਲੱਗਣਾ।
ਬੱਚਿਆਂ ਨੂੰ, ਬੱਚੇ ਅੱਜ ਕੱਲ੍ਹ ਕੀ ਬੋਲ ਰਹੇ ਆ? ਜਾਂ ਹਿੰਦੀ ਬੋਲ ਰਹੇ ਆ ਜਾਂ ਅੰਗਰੇਜ਼ੀ ਬੋਲ ਰਹੇ ਆ। ਸਕੂਲ ਦੇ ਵਿੱਚ ਤੁਸੀਂ ਕਿਸੇ ਪ੍ਰਾਈਵੇਟ ਦੇ ਚਲੇ ਜਾਓ, ਪੰਜਾਬੀ ਬੋਲ ਕੇ ਕੋਈ ਖੁਸ਼ ਨਹੀਂ। ਤੁਹਾਡਾ ਬੱਚਾ, ਕੋਈ ਵੀ ਬੱਚਾ ਜਿਹੜਾ ਪ੍ਰਾਈਵੇਟ ਸਕੂਲ 'ਚ ਜਾਂਦਾ ਹੈ, ਉਹ ਘਰੇ ਆ ਕੇ ਹਿੰਦੀ 'ਚ ਹੀ ਗੱਲਬਾਤ ਕਰੀ ਜਾਂਦਾ, ਕਿਉਂਕਿ ਉਹ ਸਕੂਲ ਦਾ ਮਾਹੌਲ ਇਸ ਤਰੀਕੇ ਦਾ। ਸੋ ਪਹਿਲਾਂ ਆਪਣੀ ਭਾਸ਼ਾ ਤੇ ਜ਼ੋਰ ਦਿਓ, ਪਹਿਲਾਂ ਆਪਣੀ ਭਾਸ਼ਾ ਪੜ੍ਹਾਓ, ਫਿਰ ਇਹ ਗੱਲਾਂ ਬਾਅਦ 'ਚ ਹੋਣਗੀਆਂ। ਪਹਿਲਾਂ ਆਪਣੀ, ਉਹ ਕਹਿੰਦੇ ਆ ਗੁਰਦਾਸ ਮਾਨ ਦਾ ਵੀ ਗਾਣਾ, ਹਾਲਾਂਕਿ ਉਹਨਾਂ ਨੂੰ ਭਾਸ਼ਾ ਲਈ ਬੜਾ ਟਾਰਗੇਟ ਕੀਤਾ ਗਿਆ, ਪਰ ਉਹਨਾਂ ਦੇ ਇੱਕ ਗਾਣੇ 'ਚ ਸ਼ਬਦ ਹੈ ਕਿ ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ, ਪਰ ਪੱਕੀ ਵੇਖ ਕੇ ਕੱਚੀ ਨਹੀਂ ਢਾਈ ਦੀ। ਮਤਲਬ ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਹਰ ਬੋਲੀ ਸਿੱਖੋ, ਸਿੱਖਣੀ ਚਾਹੀਦੀ ਹੈ, ਪਰ ਪਹਿਲਾਂ ਆਪਦੀ ਤਾਂ ਹੋਵੇ ਨਾ, ਪਹਿਲਾਂ ਆਪਦੀ ਤਾਂ ਪਰਪੱਕ ਹੋਵੋ। ਬੱਚਿਆਂ ਨੂੰ ਕੀ ਸਾਰੇ ਭਾਸ਼ਾ ਦੇ ਸਾਡੇ ਦੇ ਸ਼ਬਦ ਆਉਂਦੇ ਆ? ਕੀ ਬੱਚਿਆਂ ਨੂੰ ਪਤਾ ਹੈ ਹੁਣ ਆਥਣ ਕੀ ਹੁੰਦਾ ਹੈ? ਕੀ ਪਤਾ ਬੱਚਿਆਂ ਨੂੰ ਵੀ ਜਿਹੜੇ ਸਾਡੇ ਪੂਰੇ ਠੇਠ ਸ਼ਬਦ ਪੰਜਾਬੀ ਦੇ ਉਹ ਉਹ ਕਿਤੇ ਸਿਖਾਏ ਆ ਕਿਸੇ ਨੇ? ਉਹ ਤਾਂ ਸਿਖਾਏ ਨਹੀਂ ਜਾ ਰਹੇ। ਬੱਚਿਆਂ ਨੂੰ ਬੜੇ ਅਜਿਹੇ ਸ਼ਬਦ ਆ ਜਿਹੜੇ ਸਾਡੇ ਤੋਂ ਵਿਸਰ ਗਏ ਆ। ਅੱਜ ਕੱਲ੍ਹ ਉਹ ਸਾਡੀ ਭਾਸ਼ਾ 'ਚ ਨਹੀਂ। ਜੇ ਕੋਈ ਬੋਲਦਾ ਉਹਨੂੰ ਐਂ ਲੱਗਦਾ ਕਿ ਬਹੁਤ ਹੈ। ਜੇ ਕੋਈ ਮਤਲਬ ਪੰਜਾਬੀ ਦੇ ਬੜੇ ਠੇਠ ਸ਼ਬਦ ਆ, ਉਹਨਾਂ ਨੂੰ ਜੇ ਕੋਈ ਬੋਲਦਾ ਤਾਂ ਐਂ ਲੱਗਦਾ ਕਿ ਇਹ ਤਾਂ ਯਾਰ ਬਹੁਤ ਕੋਈ ਵਲਗਰ ਚੀਜ਼ ਬੋਲ ਰਿਹਾ, ਹਾਲਾਂਕਿ ਉਹ ਸਾਡੀ ਪੂਰੀ ਠੇਠ ਭਾਸ਼ਾ ਹੈ। ਜਿਵੇਂ ਰੰਨ ਕਹਿ ਦਿੰਦੇ ਹਾਂ ਅਸੀਂ। ਮਤਲਬ ਇਹ ਚੀਜ਼ਾਂ ਨੂੰ ਸਿਖਾਉਣ ਦੀ ਲੋੜ ਆ। ਪਹਿਲਾਂ ਆਪਣੀ ਭਾਸ਼ਾ ਤੇ ਪਰਪੱਕ ਬਣਾਓ, ਫਿਰ ਜਿਹੜੀ ਹੈ ਇਹ ਤੇਲਗੂ ਭਾਸ਼ਾ ਜਿਹੜੀ ਆ ਉਹ ਸਿਖਾਉਣੀ ਚਾਹੀਦੀ ਹੈ। ਜਿਹੜਾ ਬੱਚਾ ਆਪਦੀ ਭਾਸ਼ਾ ਨਾ ਸਿੱਖ ਸਕਿਆ, ਉਹ ਕਿਸੇ ਦੀ ਭਾਸ਼ਾ ਕੀ ਸਿੱਖੂਗਾ? ਜਿਹਨੂੰ ਆਪਦੀ ਭਾਸ਼ਾ ਹੀ ਨਹੀਂ ਪਤਾ ਕਿ ਮੇਰੀ ਭਾਸ਼ਾ ਕੀ ਹੈ, ਉਹ ਦੂਜੇ ਦੀ ਕੀ ਸਿੱਖੂਗਾ? ਸੋ ਇਹਨਾਂ ਚੀਜ਼ਾਂ ਤੇ ਗੌਰ, ਇਹ ਨਾ ਹੋਵੇ ਕਿ ਕੇਂਦਰ ਦੀਆਂ ਪਾਲਿਸੀਆਂ ਲਾਗੂ ਕਰਦੇ ਕਰਦੇ ਪੰਜਾਬ ਦੀ ਜਿਹੜੀ ਸਿੱਖਿਆ ਪ੍ਰਣਾਲੀ ਹੈ ਜਾਂ ਪੰਜਾਬ ਦੇ ਬੱਚਿਆਂ ਦਾ ਬੇੜਾ ਹੀ ਬੈਠ ਜਾਵੇ।